ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਐ ਜਿਸ ਵਿੱਚ ਇੱਕ ਐਫਆਈਆ ਰਜਿਸਟਰ ਕੀਤੀ ਗਈ ਸੀ ਐਫਆਈਆ ਨੰਬਰ 152 ਮਿਤੀ 22/8/2025 ਨੂੰ ਸੋਸ਼ਲ ਦੀ ਜਿਹੜੀ ਕਾਲ ਆਉਂਦੀਆਂ ਸੀ ਇਥੇ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਸੋਸ਼ਲ ਦੀ ਕਾਲ ਤੇ ਇੱਕ ਜਿਹੜਾ ਵਟਸਐਪ ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ ਉਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ ਐਫਆਈਆ ਨੰਬਰ 152 ਰਜਿਸਟਰ ਕੀਤੀ ਗਈ ਜਿਹੜੀ ਬਾਈ ਨੇ ਅਸੀਂ ਐਫਆਈਆ ਅਸਿਸਟੈਂਟ ਕੀਤੀ ਹੈ ਉਸ ਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ 4 ਬੰਦੇ ਆ ਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਆ ਦੇ ਵਿੱਚ ਕਾਬੂ ਕਰ ਦਿੱਤੇ ਗਏ ਨੇ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ ਚ ਇੱਕ ਜਿਹੜਾ ਐ ਸਰਪੰਚ ਹੈਗਾ ਵੋਟਰਾਂ ਦਾ ਉਹਨੂੰ ਇਹ ਕਾਲ ਆਉਂਦੀ ਹੈ ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਰੋਤੀ ਮੰਗੀ ਜਾਂਦੀ ਹੈ ਫੇ 6 ਲੱਖ ਦੀ ਫਰੋਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਤੇ ਇਸ ਤਰ੍ਹਾਂ ਕਿ ਇਹ ਜਿਹੜੀ ਕਾਫੀ ਐਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਅੱਤੇ ਐਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ ਜਿਹੜੇ ਲੋਕਲ ਐ ਵੋਟਰਾਂ ਦੇ ਰਹਿਣ ਵਾਲੇ ਐ ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ ਕਾਫੀ 5-6 ਨੰਬਰ ਸੀ ਜਿਹੜੇ ਬਾਲੇ ਨੰਬਰੇ ਯੂਜ਼ ਕਰਦੇ ਸੀ ਉਹਨਾਂ ਤੇ ਧਮਕੀਆਂ ਦਿੰਦੇ ਸੀ ਤੇ ਇੱਕ Samsung ਤੇ ਇੱਕ Oppo ਜਿਹੜਾ ਫੋਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸਬੰਧ ਸੀ ਨੀ ਕੋਈ ਗੈਂਗ ਨਾਲ ਨਹੀਂ ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਐ ਤੇ ਦੋ ਜਿਹੜੇ ਹੈਗੇ ਇਹ ਬਹਿਰੇਨ ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਇਆ ਗਿਆ ਉਹਨਾਂ ਨੇ ਇਹ ਸਭ ਚਾਰਾ ਨੇ ਰਲ ਕੇ ਇਹ ਇੱਕ ਪਰ ਉਹ ਬਣਾਈ ਸੀ ਕਾਂਸਪੀਰੇਸੀ ਕੀਤੀ ਸੀ ਤੱਕ ਉਹ ਬਣਾਈ ਸੀ ਕਿ ਇਹ ਤੋਂ ਪੈਸੇ ਲੈਂਦੇ ਆ ਇਹ ਚਾਰੇ ਵੋਟਰਾਂ ਦੇ ਆ ਇੱਕ ਪਿੰਡ ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ ਜਿਹੜਾ ਜ਼ਿਲ੍ਹਾ ਲੁਧਿਆਣਾ ਦਾ ਉਸਰ ਆਪ ਦੇ ਨਾਮ ਦੀ ਮੰਤਰੀ ਸੀ ਰੰਗ ਕਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਸਹਿਯੋਜ ਨਹੀਂ ਕੀਤਾ ਸੀ ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿਸ ਨੂੰ ਜਿਹੜੀ ਹੈਗੀ ਫਰੋਖਤੀ ਦੇ ਨਹੀਂ ਅਸਲ ਵਿੱਚ ਨਹੀਂ ਜਿਹੜੇ ਬਿਹਰੇਨ ਦੇ ਨੰਬਰ ਤੋਂ ਕਰ ਰਹੇ ਸੀ WhatsApp ਤੇ ਨਹੀਂ ਜਿਹੜੇ ਬਾਰ ਦੇ ਨੰਬਰ ਸੀ ਜਿਹੜੇ ਹੈਗੇ ਸੀ 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ ਜਿਹੜੇ ਉਹਨਾਂ ਨੇ ਬਿਹਰੇਨ ਦੇ ਜਿਹੜੇ ਦੋ ਲੜਕੇ ਹੈਗੇ ਆ ਜਿਹੜਾ ਪੋਟਰਾਂ ਦਾ ਇੱਕ ਹੈਗਾ ਇੱਕ ਲੱਖਾ ਪਿੰਡ ਦਾ ਹੈਗਾ ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ। ਕੋਈ ਸੋਸ਼ਲ ਮਨੀ ਦਿੱਤੀ ਵੀ ਉਹਨਾਂ ਸੱਪਾ ਨਹੀਂ ਕੋਈ ਸੋਸ਼ਲ ਮਨੀ ਨਹੀਂ ਦਿੱਤੀ ਤੇ ਮੈਂ ਇੱਕ ਤੁਹਾਡੇ ਜਿਹੜੀ ਇਹ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਨੂੰ ਕੋਈ ਐਕਸੋਸ਼ਨ ਕਾਲ ਆਉਂਦੀ ਹੈ ਬੇਚਿੱਜ ਬੇ ਡਰ ਦੇ ਨਾਲ ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ ਤੇ ਕੋਈ ਅਰੇ ਵਿੱਚ ਡਰਨਾਂ ਦੀ ਗੱਲ ਨਹੀਂ ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ ਆਪਣੀ ਜੋ ਹੈ ਇਹ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਇਹ ਕਿੰਨੇ ਜਨਾਂ ਦਾ ਗਰੁੱਪ ਸੀ ਮੈਜੀ ਕੋਲ ਇੱਕ ਟੋਟਲ 4 ਜਨਾਂ ਦਾ ਗਰੁੱਪ ਸੀ ਕੋਈ ਵੀ ਹੈ ਨਹੀਂ ਦੱਸਿਆ ਨੇ 2 ਜਨ ਨੇ ਅਸੀਂ ਅਰੈਸਟ ਕਰ ਲਈ ਤੇ 2 ਜਨ ਨੇ ਜਿਹੜੇ ਹੈਗੇ ਬਾਹਰ ਹੈਗੇ ਦੋਨੇ ਬਿਹਰੇਨ ਦੀ ਦੋਨੇ ਬਿਹਰੇਨ ਚ ਸੋਸ਼ਲ ਮਨੀ ਜਿਹੜੀ ਆ 2 ਲੱਖ 3000 ਤੋਂ ਜ਼ਿਆਦਾ ਵੀ ਬਾਰ-ਬਾਰ ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ ਫਿਰ 6 ਲੱਖ ਮੰਗੀ ਸੀ ਜਦੋਂ ਉਹ ਬੰਦੇ ਨੂੰ ਦੂਜੀ ਵਾਰ ਇਹ ਪੰਜ-ਛੇ ਦਿਨ 10 ਦਿਨ ਚੱਲਦੀ ਰਹੀ ਹੈਗੀ ਆ ਜਿਹਨਾਂ ਨੂੰ ਡਰਾਇਆ ਧਮਕਾਇਆ ਫਿਰ ਇਹਨਾਂ ਨੇ ਇੱਕ ਸੋਸ਼ਲ ਮਨੀ 6 ਲੱਖ ਮੰਗੀ ਸਰ ਜਿਹੜੇ ਦੋ ਅਰੈਸਟ ਕੀਤੇ ਗਏ ਨੇ ਇਹ ਵੀ ਬੰਦੀਆਂ ਗਏ ਸੀ ਉਹਨਾਂ ਦੇ ਨਾਲ ਸੀ ਨਹੀਂ ਨਹੀਂ ਜੀ ਇਹ ਇੱਥੇ ਲੋਕਲ ਨੇ ਇਹ ਉਹਨਾਂ ਦੇ ਪਿੰਡ ਦੇ ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਆ ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ ਕੋਈ ਵਿਸਤਾਰ ਨਹੀਂ ਹੈ ਦੀ ਗੱਲ ਦੀ ਕਿੰਨਾ ਦੀ ਜਿਹੜੇ ਚਾਰੇ ਆਣੇ ਹੈਗੇ ਨਹੀਂ ਆਪਸ ਚ ਇਹ ਇੱਕੋ ਪਿੰਡ ਦੇ ਹੈ ਮਤਲਬ ਬਾਕੀ ਯਾਰੀ ਦੋਸਤੀ ਹੈ ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੇਂਚ ਇਹਨਾਂ ਦੇ ਨਾਲ ਰਹਿੰਦਾ ਹੈਗਾ